ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸੋ ਸਾਥੀਓ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ sugar ਦੇ ਮੁੱਢਲੇ ਸੰਕੇਤ ਕੀ ਹੁੰਦੇ ਆ। ਸਾਡਾ ਸਰੀਰ, ਸਾਨੂੰ ਕੋਈ ਵੀ ਜਦੋਂ ਬਿਮਾਰੀ ਹੁੰਦੀ ਆ ਤਾਂ ਸਾਡਾ ਸਰੀਰ ਸਾਨੂੰ ਕੁਝ ਕੁ ਸੰਕੇਤ ਦਿੰਦਾ ਏ, ਸਿੰਪਟਮ ਦਿੰਦਾ ਏ, ਲੱਛਣ ਆਉਂਦੇ ਆ। ਸੋ ਉਹ ਸਾਨੂੰ ਇਸ਼ਾਰਾ ਕਰਦੇ ਆ ਵੀ ਸਾਨੂੰ ਕਿਹੜੀ ਬਿਮਾਰੀ ਹੋ ਰਹੀ ਆ। ਸੋ ਅੱਜ ਅਸੀਂ ਉਹਨਾਂ ਸੰਕੇਤਾਂ ਦੀ ਵੀ ਗੱਲ ਕਰਾਂਗੇ, ਮੁੱਢਲੇ ਲੱਛਣਾਂ ਬਾਰੇ ਵੀ ਜਾਣਾਂਗੇ। ਇਹਦੇ ਨਾਲ ਨਾਲ sugar ਦੀ ਬਿਮਾਰੀ ਜਿਨ੍ਹਾਂ ਨੂੰ ਹੋ ਚੁੱਕੀ ਆ, ਜਿਹੜੇ ਆਲਰੇਡੀ ਦਵਾਈ ਤੇ ਚੱਲ ਰਹੇ ਆ, ਮੈਟਫੋਰਮਿਨ ਦੀ ਗੋਲੀ ਖਾ ਰਹੇ ਆ, ਸੋ ਉਹਨਾਂ ਨੂੰ ਕੁਦਰਤੀ ਪੱਕਾ ਜਿਹੜਾ ਹੱਲ ਆ ਉਹ ਕੀ ਕਰਨਾ ਚਾਹੀਦਾ ਜਿਹਦੇ ਨਾਲ sugar ਜਿਹੜੀ ਉਹਨਾਂ ਦੀ ਰਿਵਰਸ ਹੋ ਜੇ। ਸੋ ਅੱਜ ਦੇ ਸਮੇਂ 'ਚ, ਅੱਜ ਦੀ ਜਿਹੜੀ ਵਿਗਿਆਨ ਉਹ 'ਚ ਡਾਇਬਟੀਜ਼ ਆ, ਜਿਹੜੀ sugar ਆ, ਉਹ ਰਿਵਰਸ ਹੋ ਸਕਦੀ ਆ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੀ। ਸਿਰਫ ਸਾਨੂੰ ਥੋੜ੍ਹੇ ਜਿਹੇ ਤਰੀਕੇ ਜਾਣਨ ਦੀ ਲੋੜ ਆ, ਥੋੜ੍ਹਾ ਜਿਹਾ ਆਪਦੀ ਲਾਈਫ ਸਟਾਈਲ ਚੇਂਜ ਕਰਨ ਦੀ ਲੋੜ ਆ, ਜ਼ਿੰਦਗੀ ਜਿਉਣ ਦਾ ਤਰੀਕਾ ਬਦਲਣ ਦੀ ਲੋੜ ਆ। ਸੋ sugar ਬਾਰੇ ਪੂਰੀ ਡਿਟੇਲ ਜਾਣਕਾਰੀ ਅੱਜ ਇਸ ਵੀਡੀਓ 'ਚ ਦਊਂਗਾ। ਸੋ ਛੋਟੀ ਜਿਹੀ ਰਿਕੁਐਸਟ ਆ ਵੀ ਤੁਸੀਂ ਵੀ ਸਮਾਂ ਕੱਢ ਕੇ ਵੀਡੀਓ ਨੂੰ ਜ਼ਰੂਰ ਪੂਰਾ ਵੇਖਿਓ ਤੇ ਅੱਗਿਆਂ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਜਿੰਨੇ ਵੀ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚੇ, ਉਹਨਾਂ ਨੂੰ ਫਾਇਦਾ ਹੋਵੇ। ਸੋ ਸਾਥੀਓ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟਾ ਜਿਹੀ ਤੁਹਾਨੂੰ ਕਹਿ ਲਓ ਵੀ ਨਿਊਜ਼ ਦੇਣੀ ਸੀ। ਉਹ ਇਹ ਆ ਵੀ 20 ਨਵੰਬਰ ਨੂੰ ਆਪਣਾ ਜਿਹੜਾ ਗੀਤ ਆ ਆਗਾਜ਼, ਮੈਂ ਖੁਦ ਗਾਇਆ ਉਹ ਗੀਤ, ਸੋ ਉਹਦਾ ਵੀਡੀਓ ਫਿਲਮਾਂਕਣ ਵੀ ਹੋ ਚੁੱਕਾ ਏ। ਸੋ 20 ਨਵੰਬਰ ਨੂੰ ਸਵੇਰੇ 10 ਵਜੇ ਰਿਲੀਜ਼ ਕਰਾਂਗੇ ਮੇਰੇ YouTube channel Dr Harman Zira Music ਤੇ। ਸੋ ਤੁਸੀਂ ਸਾਰੇ ਭੈਣ ਭਰਾਵਾਂ ਨੇ ਯਾਦ ਨਾਲ 20 ਨਵੰਬਰ ਨੂੰ YouTube ਤੇ ਜਾ ਕੇ ਸਰਚ ਕਰਨਾ ਹੈ ਡਾਕਟਰ ਹਰਮਨ ਜੀਰਾ ਆਗਾਜ਼ Song, ਸੋ ਸਪੋਰਟ ਕਰਿਓ। ਸੋ ਆਓ ਆਪਾਂ ਆਪਣੇ ਟੌਪਿਕ ਤੇ ਦੁਬਾਰਾ ਆਉਂਦੇ ਵੀ sugar ਬਾਰੇ ਜਾਣਦੇ ਹਾਂ। ਸੋ ਸਾਥੀਓ, sugar ਦੇ ਪਹਿਲਾਂ ਤਾਂ ਆਪਾਂ ਗੱਲ ਕਰਦੇ ਵੀ ਲੱਛਣਾਂ ਤੋਂ ਪਹਿਲਾਂ ਜਾਣਦੇ ਵੀ ਕਿਹੜੇ ਫੈਕਟਰ ਆ, ਕਿਹੜੇ ਲੋਕ ਆ ਜਿਨ੍ਹਾਂ ਨੂੰ sugar ਹੋਣ ਦਾ ਜਿਹੜਾ ਖਤਰਾ ਉਹ ਵੱਧ ਹੁੰਦਾ। ਜਾਂ ਤਾਂ ਸਾਥੀਓ ਤੁਹਾਨੂੰ ਓਬੈਸਿਟੀ ਆ ਜੇ, ਮੋਟਾਪਾ ਤੁਹਾਡਾ ਆ ਜੇ। ਮੋਟਾਪਾ ਆਉਂਦਾ ਕਿਉਂ, ਅਸੀਂ ਸਾਰੇ ਜਾਣਦੇ ਵੀ ਸਾਡਾ ਜਿਹੜਾ ਜਦੋਂ ਵੱਧਦੀ ਉਮਰ ਹੁੰਦੀ ਕਈਆਂ ਦਾ ਮੈਟਾਬੋਲਿਜ਼ਮ ਬਹੁਤ ਸਲੋ ਹੋ ਜਾਂਦਾ ਏ, ਉਹ ਕੈਲਰੀਜ਼ ਨੂੰ ਬਾਲ ਨਹੀਂ ਪਾਉਂਦੇ, ਜਿਹਦੇ ਕਰਕੇ ਉਹਨਾਂ ਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ। ਸੋ ਮੋਟਾਪਾ ਆਉਣ ਨਾਲ ਵੀ ਜਿਹੜਾ sugar ਦਾ ਖਤਰਾ ਏ ਉਹ ਵੱਧ ਹੋ ਜਾਂਦਾ ਏ। ਇਹਦੇ ਨਾਲ ਨਾਲ ਜੈਨੇਟਿਕ ਵੀ ਕਈਆਂ ਦੇ ਹੁੰਦੇ, ਜਿਨ੍ਹਾਂ ਦੇ ਮਾਂ ਪਿਓ ਨੂੰ sugar ਆ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੁੰਦਾ, ਜੇ ਉਹ ਆਪਦਾ ਹੁਣੇ ਤੋਂ ਹੀ ਲਾਈਫ ਸਟਾਈਲ ਤੇ ਧਿਆਨ ਨਹੀਂ ਦੇਣਗੇ ਉਹਨਾਂ ਨੂੰ ਵੀ sugar ਹੋਣ ਦਾ ਖਤਰਾ ਜਿਹੜਾ ਉਹ ਵੱਧ ਹੋ ਜਾਂਦਾ ਏ। ਸੋ ਇਹਦੇ ਨਾਲ ਨਾਲ ਕੁਝ ਕੁ ਦਵਾਈਆਂ ਵੀ, ਕੁਝ ਕੁ ਖਾਸ ਤਰ੍ਹਾਂ ਦੇ ਜਿਹੜੇ ਐਂਟੀਬਾਇਓਟਿਕ ਆ, ਉਹ ਵੀ ਸਾਨੂੰ sugar ਹੋਣ ਦਾ ਖਤਰਾ ਵਧਾ ਦਿੰਦੇ ਆ। ਸੋ ਟਾਈਪ 2 ਡਾਇਬਟੀਜ਼ ਮਲਾਈਟਸ ਵਿੱਚ ਹੁੰਦਾ ਕਿ ਇਨਸੂਲਿਨ ਬਣਦਾ ਤਾਂ ਸਹੀ ਆ, ਪਰ ਇਨਸੂਲਿਨ ਦੇ ਕੰਮ ਕਰਨ ਦੀ ਜਿਹੜੀ ਸ਼ਮਤਾ ਹੈ ਉਹ ਘੱਟ ਹੋ ਜਾਂਦੀ ਆ। ਭਾਵ ਇਨਸੂਲਿਨ ਦਾ ਕੰਮ ਹੁੰਦਾ ਏ ਵਾਧੂ ਜਿਹੜੇ ਅਸੀਂ sugar ਸਾਡੇ ਖੂਨ 'ਚ ਹੁੰਦੀ ਆ, ਜਿਹੜੀ ਭੋਜਨ ਰਾਹੀਂ ਆਈ ਹੁੰਦੀ ਆ, ਉਹਨੂੰ ਸਾਡੇ ਸਰੀਰ ਦੇ ਸੈੱਲਾਂ ਦੇ ਵਿੱਚ ਧੱਕਣਾ। ਸੈੱਲਾਂ 'ਚ ਜਾ ਕੇ ਉਹ ਐਨਰਜੀ 'ਚ ਕਨਵਰਟ ਹੁੰਦੀ ਆ, ਸਾਡੇ ਸਰੀਰ ਨੂੰ ਐਨਰਜੀ ਦਿੰਦੀ ਆ। ਸੋ ਜਦੋਂ ਇਨਸੂਲਿਨ ਟਾਈਪ 2 ਡਾਇਬਟੀਜ਼ ਮਲਾਈਟਸ ਵਿੱਚ ਹੁੰਦਾ, ਇਨਸੂਲਿਨ ਨੇ ਜਿੱਥੇ ਜਾ ਕੇ ਕੰਮ ਕਰਨਾ ਹੈ, ਸੈੱਲਾਂ ਤੇ ਜਿਹੜੇ ਰਿਸੈਪਟਰ ਹੁੰਦੇ ਆ, ਉਹ ਰਿਸੈਪਟਰ ਖਰਾਬ ਹੋ ਜਾਂਦੇ ਆ। ਸੋ ਉਹਨਾਂ ਦੇ ਖਰਾਬ ਹੋਣ ਕਰਕੇ ਕੀ ਹੁੰਦਾ, ਇਨਸੂਲਿਨ ਉੱਥੇ ਜਾ ਕੇ ਆਪਦਾ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦਾ। ਇਨਸੂਲਿਨ ਦੀ ਕਹਿ ਲਓ ਸ਼ਮਤਾ ਘੱਟ ਹੋ ਜਾਂਦੀ ਹੈ ਔਰ ਰਿਸੈਪਟਰਾਂ ਤੇ ਨਹੀਂ ਲੱਗ ਪਾਉਂਦਾ, ਜਿਹਦੇ ਕਰਕੇ sugar ਹੋ ਜਾਂਦੀ ਆ, ਬਲੱਡ 'ਚ ਵਧਣ ਲੱਗ ਜਾਂਦੀ ਆ, ਸੈੱਲਾਂ 'ਚ ਧੱਕ ਨਹੀਂ ਪਾਉਂਦਾ ਇਨਸੂਲਿਨ। ਸੋ ਜਿਹਦੇ ਕਰਕੇ ਸਾਡੇ sugar ਦਾ ਲੈਵਲ ਆ ਜਿਹੜਾ ਸਰੀਰ 'ਚ, ਉਹ ਵਧਣਾ ਸ਼ੁਰੂ ਹੋ ਜਾਂਦਾ। ਸੋ sugar ਜਦੋਂ ਆਉਂਦੀ ਆ ਤਾਂ ਲੱਛਣ ਕਿਹੜੇ-ਕਿਹੜੇ ਦੇਖਣ ਨੂੰ ਮਿਲਦੇ ਆ ਸਾਥੀਓ? ਸਾਨੂੰ ਸਾਡਾ ਜਿਹੜਾ ਭਾਰ ਆ ਉਹ ਇੱਕੋ ਦਮ ਘਟਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਜਿਹੜਾ ਫੈਟ ਆ ਉਹ ਬੜਾ ਜਲਦੀ ਰਿਡਿਊਸ ਹੋਣਾ ਸ਼ੁਰੂ ਹੋ ਜਾਂਦਾ। ਉਹਦਾ ਛੋਟਾ ਜਿਹਾ ਕਾਰਨ ਕੀ? ਉਹਦਾ ਕਾਰਨ ਇਹ ਹੁੰਦਾ ਵੀ ਇਨਸੂਲਿਨ ਨੇ ਕੀ ਕਰਨਾ ਹੈ, sugar ਨੂੰ ਸੈੱਲਾਂ 'ਚ ਧੱਕਣਾ ਹੈ, ਤੇ ਸੈੱਲਾਂ 'ਚ ਜਦੋਂ sugar ਜਾਂਦੀ ਆ ਤਾਂ ਉੱਥੇ ਐਨਰਜੀ ਪ੍ਰੋਡਿਊਸ ਹੁੰਦੀ ਆ, ਸਾਡੇ ਸਰੀਰ ਨੂੰ ਉਹ ਐਨਰਜੀ ਮਿਲਦੀ ਆ ਕੰਮਕਾਰ ਕਰਨ ਲਈ, ਸਾਨੂੰ ਸਾਰਾ ਦਿਨ ਭੱਜ ਦੌੜ ਕਰਨ ਲਈ, ਸਾਨੂੰ ਦਿਮਾਗੀ ਕੰਮ ਕਰਨ ਵਾਸਤੇ ਉਹ ਐਨਰਜੀ ਦੀ ਬਹੁਤ ਲੋੜ ਆ। ਪਰ ਜਦੋਂ sugar ਹੁੰਦੀ ਆ, ਇਨਸੂਲਿਨ ਆਪਦਾ ਕੰਮ ਨਹੀਂ ਕਰ ਪਾਉਂਦਾ, ਜਿਹੜੀ ਗਲੂਕੋਜ਼ ਆ ਉਹ ਸੈੱਲਾਂ 'ਚ ਨਹੀਂ ਜਾਂਦੀ, ਜਿਹਦੇ ਕਰਕੇ ਜਿਹੜੀ ਕਹਿ ਲਓ ਵੀ ਐਨਰਜੀ ਨਹੀਂ ਬਣ ਪਾਉਂਦੀ ਸਾਡੇ ਸਰੀਰ 'ਚ। ਫਿਰ ਸਾਡਾ ਸਰੀਰ ਕੀ ਕਰਦਾ, ਗਲੂਕੋਜ਼ ਤੋਂ ਤਾਂ ਐਨਰਜੀ ਬਣਾ ਨਹੀਂ ਪਾਉਂਦਾ, ਫਿਰ ਉਹ ਸਾਡੇ ਜਿਹੜਾ ਵਾਧੂ ਫੈਟ ਸੈੱਲ ਹੈਗੇ ਸਾਡੇ ਸਰੀਰ 'ਚ, ਚਰਬੀ ਆ, ਉਹਨੂੰ ਬਾਲਣਾ ਸ਼ੁਰੂ ਕਰ ਦਿੰਦਾ ਹੈ। ਸੋ ਜਦੋਂ ਚਰਬੀ ਨੂੰ ਬਾਲਦਾ ਏ ਤਾਂ ਸਾਨੂੰ ਜਿਹੜਾ ਭਾਰ ਸਾਡਾ ਇੱਕੋ ਦਮ ਘਟਣਾ ਸ਼ੁਰੂ ਹੋ ਜਾਂਦਾ ਹੈ। ਫਿਰ ਸਾਡਾ ਸਰੀਰ ਜਿਹੜੀ ਐਨਰਜੀ ਆ ਉਹ ਸਾਡੀ ਫੈਟ ਤੋਂ ਲੈਣੀ ਸ਼ੁਰੂ ਕਰ ਦਿੰਦਾ। ਫਿਰ ਕਹਿ ਲਓ ਵੀ ਸਾਡੇ ਫੈਟ ਝੜਨੀ ਸ਼ੁਰੂ ਹੋ ਜਾਂਦੀ ਆ। ਸੋ ਇਹ ਇੱਕ ਬਹੁਤ ਵੱਡਾ ਸੰਕੇਤ ਆ, ਜਿਨ੍ਹਾਂ ਦਾ ਭਾਰ ਇੱਕੋ ਦਮ ਘੱਟ ਹੋ ਜਾਂਦਾ ਏ, ਸਮਝ ਲਓ ਵੀ ਉਹਨਾਂ ਨੂੰ ਆਪਦੀ ਇੱਕ ਵਾਰੀ sugar ਦਾ ਟੈਸਟ ਆ ਜਿਹੜਾ ਉਹ ਕਰਾ ਲੈਣਾ ਚਾਹੀਦਾ ਏ। ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਏ ਤੁਹਾਡੇ ਭਾਰ ਘਟਣ ਦਾ। ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਐਨਰਜੀ ਦੀ ਪ੍ਰੋਡਕਸ਼ਨ ਵਾਸਤੇ ਜੇ ਗਲੂਕੋਜ਼ ਸੈੱਲਾਂ 'ਚ ਜਾਊਗਾ, ਇਨਸੂਲਿਨ ਸੈੱਲਾਂ 'ਚ ਉਸ ਗਲੂਕੋਜ਼ ਨੂੰ ਖੂਨ 'ਚੋਂ ਸੈੱਲਾਂ 'ਚ ਧੱਕੂਗਾ ਤਾਂ ਹੀ ਐਨਰਜੀ ਬਣ ਪਾਊਗੀ। ਸੋ ਜਦੋਂ ਇਨਸੂਲਿਨ ਦੇ ਕੰਮ ਕਰਨ ਦੀ ਸ਼ਮਤਾ ਹੀ ਘਟ ਜਾਂਦੀ ਆ, ਫਿਰ ਕੀ ਹੋ ਜਾਂਦਾ ਏ, ਐਨਰਜੀ ਨਹੀਂ ਬਣਾ ਪਾਉਂਦਾ ਸਾਡਾ ਸਰੀਰ, ਜਿਹਦੇ ਕਰਕੇ ਸਾਨੂੰ ਸਾਰਾ ਦਿਨ ਥਕਾਵਟ ਰਹਿੰਦੀ ਆ, ਸਾਡਾ ਸਰੀਰ ਥੱਕਿਆ ਰਹਿੰਦਾ ਏ।
ਸੋ ਇਹ ਵੀ ਇੱਕ ਲੱਛਣ ਹੁੰਦਾ ਏ sugar ਆਉਣ ਦਾ। ਇਹਦੇ ਨਾਲ ਨਾਲ ਸਾਨੂੰ ਵਾਰ-ਵਾਰ ਜਿਹੜਾ ਪਿਸ਼ਾਬ ਆ, ਖਾਸ ਕਰਕੇ ਰਾਤ ਨੂੰ, ਰਾਤ ਦੇ ਸਮੇਂ ਸਾਨੂੰ ਵਾਰ-ਵਾਰ ਉੱਠ ਕੇ ਜਿਹੜਾ ਪਿਸ਼ਾਬ ਕਰਨਾ ਪੈਂਦਾ ਏ। ਸੋ ਇਹ ਵੀ ਕਹਿ ਲਓ ਵੀ sugar ਹੋਣ ਦਾ ਇੱਕ ਸੰਕੇਤ ਆ। ਤੇ ਸਾਨੂੰ ਸਾਥੀਓ ਭੁੱਖ ਵੀ ਬਹੁਤ ਜ਼ਿਆਦਾ ਲੱਗਣ ਲੱਗ ਜਾਂਦੀ। ਸੋ ਇਹਦੇ ਪਿੱਛੇ ਵੀ ਇੱਕ ਕਾਰਨ ਹੈਗਾ ਇਹ ਭੁੱਖ ਵੱਧ ਲੱਗਣ ਦਾ। ਸੋ ਇੱਕ ਲੈਪਟਿਨ ਤੇ ਗ੍ਰੈਲਿਨ ਨਾਂ ਦੇ ਦੋ ਹਾਰਮੋਨ ਆ ਜਿਹੜੇ ਸਾਨੂੰ ਦੱਸਦੇ ਆ, ਜਦੋਂ ਅਸੀਂ ਭੋਜਨ ਖਾਂਦੇ ਉਸ ਵਕਤ ਰਿਲੀਜ਼ ਹੁੰਦੇ ਆ ਤੇ ਉਹ ਸਾਨੂੰ ਦੱਸਦੇ ਆ ਵੀ ਬਸ ਕਰੋ, ਤੁਹਾਡਾ ਪੇਟ ਭਰ ਚੁੱਕਾ ਹੈ। ਪਰ ਜਦੋਂ sugar ਹੋ ਜਾਂਦੀ ਆ, ਇਹ ਦੋਵੇਂ ਹਾਰਮੋਨ ਕਹਿ ਲਓ ਵੀ ਰਿਲੀਜ਼ ਘੱਟ ਹੋਣੇ ਸ਼ੁਰੂ ਹੋ ਜਾਂਦੇ, ਘੱਟ ਬਣਦੇ ਆ, ਪ੍ਰੋਪਰ ਆਪਦਾ ਇਹ ਹਾਰਮੋਨ ਸਹੀ ਕੰਮ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਵੀ ਸਾਡਾ ਪੇਟ ਭਰਿਆ ਜਾਂ ਨਹੀਂ ਭਰਿਆ। ਸੋ ਇਹਦੀ ਵਜ੍ਹਾ ਕਰਕੇ ਸਾਨੂੰ ਵਾਰ-ਵਾਰ ਜਿਹੜੀ ਭੁੱਖ ਲੱਗਦੀ sugar ਦੇ ਮਰੀਜ਼ਾਂ ਨੂੰ। ਸੋ ਸਾਥੀਓ, ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਫਾਇਦਾ ਹੋਵੇ ਇਸ ਵੀਡੀਓ ਦਾ। ਸੋ ਇਹਦੇ ਨਾਲ ਨਾਲ ਸਾਡੇ ਜਿਹੜੀ ਵਿਜ਼ਨ ਆ, ਸਾਡੀ ਨਿਗਾਹ ਵੀ ਘਟਣੀ ਸ਼ੁਰੂ ਹੋ ਜਾਂਦੀ, ਵਿਜ਼ਨ ਬਲਰ ਹੋ ਜਾਂਦਾ ਏ। ਸੋ ਇਹ ਵੀ sugar ਆਉਣ ਦਾ ਹੀ ਇੱਕ ਸੰਕੇਤ ਆ। ਵੀਕਨੈਸ ਹੋ ਜਾਂਦੀ ਸਾਡੇ ਸਰੀਰ 'ਚ, ਸਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਸੋ ਇਹ ਤਾਂ ਸੀਗੇ ਕੁਝ ਮੁੱਢਲੇ ਸਿੰਪਟਮ। ਤੇ ਜਦੋਂ ਸਾਡੇ ਕੋਈ ਸੱਟ ਵੱਜਦੀ ਆ ਤਾਂ ਉਹ 'ਚੋਂ ਜਿਹੜਾ ਬਲੱਡ ਆ ਉਹ ਨਿਕਲਦਾ, ਤਾਂ ਉਹ ਜਲਦੀ ਰੁਕਦਾ ਨਹੀਂਗਾ। ਸਾਡੇ ਕੋਈ ਵੀ ਸੱਟ ਆ ਜਿਹੜੀ ਉਹ ਜਲਦੀ ਹੀਲ ਨਹੀਂ ਹੁੰਦੀ, ਇਹ ਵੀ sugar ਹੋਣ ਦੀ ਵਜ੍ਹਾ ਕਰਕੇ ਹੁੰਦਾ ਹੈ। ਸੋ ਇਹ ਤਾਂ ਮੁੱਢਲੇ ਸੰਕੇਤ ਸੀ। ਸਾਥੀਓ, ਹੁਣ ਹੱਲ ਦੀ ਗੱਲ ਕਰਦੇ ਹਾਂ। ਸੋ ਇਹਦੇ ਹੱਲ ਲਈ ਅਸੀਂ ਮੈਟਫੋਰਮਿਨ ਦੀ ਗੋਲੀ ਖਾਂਦੇ ਹਾਂ। ਮੈਟਫੋਰਮਿਨ ਦਾ ਕੰਮ ਹੁੰਦਾ ਏ ਵਾਧੂ sugar ਨੂੰ ਸਾਡੇ ਸੈੱਲਾਂ ਦੇ ਵਿੱਚ ਧੱਕਣਾ। ਸੋ ਮੈਟਫੋਰਮਿਨ ਜਿਹੜੀ ਗੋਲੀ ਖਾਂਦੇ ਆ, ਉਹਦੇ ਕੁਝ ਸਾਈਡ ਇਫੈਕਟ ਵੀ ਹੁੰਦੇ ਆ, ਜਿਵੇਂ ਵਿਟਾਮਿਨ B12 ਦੀ ਉਹ ਕਮੀ ਕਰ ਦਿੰਦੀ ਆ। ਸੋ ਜਦੋਂ ਮੈਟਫੋਰਮਿਨ ਦਾ ਜਿਹੜਾ ਕੰਮ ਆ ਉਹ ਅਸੀਂ ਕੁਦਰਤੀ ਤਰੀਕੇ ਨਾਲ ਵੀ ਕਰ ਸਕਦੇ ਆ। ਸੋ ਇਹ ਜਿਹੜੀ ਮੈਟਫੋਰਮਿਨ ਦੀ ਗੋਲੀ ਆ, ਜਦੋਂ ਅਸੀਂ ਖਾਂਦੇ ਆ 12 ਘੰਟੇ ਲਈ ਜਿਹੜੀ ਕਹਿ ਲਓ ਵੀ ਇਨਸੂਲਿਨ ਦੀ ਸ਼ਮਤਾ ਜਿਹੜੀ ਘਟੀ ਆ ਉਹ 12 ਘੰਟੇ ਵਾਸਤੇ ਸਹੀ ਹੋ ਜਾਂਦੀ। ਪਰ ਜੇ ਇਹਦੇ ਉਲਟ ਅਸੀਂ ਐਕਸਰਸਾਈਜ਼ ਕਰਦੇ ਆ, ਕਸਰਤ ਕਰਦੇ ਆ, ਅਜਿਹੀ ਕਸਰਤ ਜਿਹਦੇ ਨਾਲ ਕਹਿ ਲਓ ਸਾਨੂੰ ਪਸੀਨਾ ਆਵੇ, ਸਾਡੀ ਵਧੀਆ ਤਰੀਕੇ ਨਾਲ ਜੇ ਅਸੀਂ ਵਰਜਿਸ਼ ਕਰਦੇ ਆ, ਤਾਂ ਉਹਦੇ ਨਾਲ ਮੈਟਫੋਰਮਿਨ ਦੀ ਗੋਲੀ ਵਾਲਾ ਹੀ ਕੰਮ ਹੁੰਦਾ ਏ। ਇਨਸੂਲਿਨ ਦੀ ਸ਼ਮਤਾ ਘੱਟੋ ਘੱਟ ਮੈਟਫੋਰਮਿਨ ਦੀ ਗੋਲੀ ਜੇ 12 ਘੰਟੇ ਸਹੀ ਕਰਦੀ ਆ, ਤਾਂ ਜੇ ਅਸੀਂ ਐਕਸਰਸਾਈਜ਼ ਕਰਦੇ ਆ ਤਾਂ ਘੱਟੋ ਘੱਟ 16 ਘੰਟੇ ਲਈ ਸਾਡੀ ਜਿਹੜੀ ਕਹਿ ਲਓ ਵੀ ਇਨਸੂਲਿਨ ਦੀ ਜਿਹੜੀ ਸ਼ਮਤਾ ਏ ਉਹ ਵਧੀਆ ਹੋ ਜਾਂਦੀ, ਠੀਕ ਰਹਿੰਦੀ ਆ। ਸੋ ਜੇ ਅਸੀਂ ਡੇਲੀ ਐਕਸਰਸਾਈਜ਼ ਕਰਾਂਗੇ ਤਾਂ ਅਸੀਂ 16 ਤੋਂ 18 ਘੰਟੇ ਆਪਦੀ ਜਿਹੜੀ sugar ਦਾ ਲੈਵਲ ਆ ਉਹ ਠੀਕ ਰੱਖ ਸਕਦੇ ਬਿਨਾਂ ਗੋਲੀ ਖਾਧੇ।
ਸੋ ਇਹ ਤੁਸੀਂ ਜ਼ਰੂਰ ਟਰਾਈ ਕਰਕੇ ਵੇਖੋ, ਜਿਨ੍ਹਾਂ ਨੂੰ sugar ਆ, ਤੁਹਾਡੀ sugar ਆ ਜਿਹੜੀ ਉਹ ਬੜੀ ਜਲਦੀ ਨਾਰਮਲ ਹੋਊਗੀ ਤੇ ਤੁਹਾਡੀ ਗੋਲੀ ਵੀ ਜਿਹੜੀ ਉਹ ਛੁੱਟ ਸਕਦੀ ਜੇ ਤੁਸੀਂ ਇਸ ਤਰੀਕੇ ਤੇ ਚੱਲੋਗੇ। ਇਹਦੇ ਨਾਲ ਨਾਲ ਸਾਥੀਓ, ਜੇ ਖਾਣਾ ਵੇਖੀਏ ਤਾਂ ਫਰੂਟ ਸਭ ਤੋਂ ਵਧੀਆ ਅਮਰੂਦ ਆ sugar ਦੇ ਮਰੀਜ਼ਾਂ ਲਈ। ਫਿਰ ਜਦੋਂ ਜਾਮਣਾਂ ਦਾ ਸੀਜ਼ਨ ਆਉਂਦਾ ਏ, ਉਹ ਵੀ ਅਸੀਂ ਖਾ ਸਕਦੇ ਹਾਂ। ਜਾਮਣਾਂ ਦੀ ਗੁਠਲੀ ਤੋਂ ਵੀ ਪਾਊਡਰ ਬਣਾ ਕੇ ਉਹਦਾ, ਉਹ ਵੀ ਇੱਕ sugar ਦੀ ਬੜੀ ਵਧੀਆ ਦਵਾਈ ਆ। ਇਸ ਤੋਂ ਇਲਾਵਾ ਸੰਤਰਾ sugar ਦੇ ਮਰੀਜ਼ ਖਾ ਸਕਦੇ ਆ, ਸੇਬ ਬਹੁਤ ਵਧੀਆ sugar ਦੇ ਮਰੀਜ਼ਾਂ ਵਾਸਤੇ, ਤੇ ਪਪੀਤਾ ਵੀ ਬਹੁਤ ਵਧੀਆ ਏ। ਤੇ ਬਨਾਨਾ ਉਹ ਖਾਣ ਜੇ ਜਿਹੜਾ ਜ਼ਿਆਦਾ ਪੱਕਿਆ ਨਾ ਹੋਵੇ, ਮਿੱਠਾ ਨਾ ਹੋਵੇ ਜਿਹ 'ਚ ਜ਼ਿਆਦਾ। ਸੋ ਇਸ ਤੋਂ ਇਲਾਵਾ ਹਰੀਆਂ ਪੱਤੇਦਾਰ ਸਬਜ਼ੀਆਂ ਖਾਓ, ਨਟਸ ਲਓ, ਪ੍ਰੋਟੀਨ ਵਾਲੀਆਂ ਚੀਜ਼ਾਂ ਵਧਾਓ, ਜਿਵੇਂ ਬਦਾਮ ਹੋ ਗਏ, ਅਖਰੋਟ ਹੋ ਗਏ, ਕਾਜੂ ਹੋ ਗਏ, ਇਹ ਚੀਜ਼ਾਂ ਤੁਸੀਂ ਖਾ ਸਕਦੇ ਆ। ਫਿਰ ਦੁੱਧ ਉਹ ਲਓ ਜਿਹਦੇ ਵਿੱਚ ਫੈਟ ਘੱਟ ਹੁੰਦਾ ਏ। ਇਹਦੇ ਨਾਲ ਨਾਲ ਫਿਸ਼ ਲੈ ਸਕਦੇ ਆ। ਫਿਸ਼ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦੇ ਆ, sugar ਦੇ ਮਰੀਜ਼ਾਂ ਲਈ ਬਹੁਤ ਵਧੀਆ ਏ ਫਿਸ਼ ਦਾ ਸੇਵਨ। ਤੇ ਜਿਹੜੇ ਮੈਟਫੋਰਮਿਨ ਦੀ ਗੋਲੀ ਖਾਂਦੇ ਆ, ਉਹ ਇਹ ਗੱਲ ਜ਼ਰੂਰ ਯਾਦ ਰੱਖਣ ਵੀ ਤੁਸੀਂ ਇਹਦੇ ਨਾਲ ਨਾਲ B12 vitamin ਜਿਹੜਾ ਜ਼ਰੂਰ ਲਓ, ਉਹਦੀ ਗੋਲੀ ਜ਼ਰੂਰ ਲਓ, ਕਿਉਂਕਿ ਮੈਟਫੋਰਮਿਨ ਦੀ ਗੋਲੀ ਆ ਉਹ ਵਿਟਾਮਿਨ B12 ਦੀ ਜਿਹੜੀ ਕਮੀ ਕਰ ਦਿੰਦੀ। ਤੇ ਸਾਥੀਓ, sugar ਵਾਲੇ ਜਿਨ੍ਹਾਂ ਨੂੰ sugar ਆ, ਉਹ ਸਲਾਦ ਜ਼ਰੂਰ ਖਾਣ। ਤੁਹਾਡੇ ਥਾਲੀ 'ਚ ਜਦ ਤੁਸੀਂ ਭੋਜਨ ਕਰਦੇ ਹੋ, ਉਹਦਾ ਘੱਟੋ ਘੱਟ 50% ਭਾਗ ਆ ਜਿਹੜਾ ਉਹ ਸਲਾਦ ਹੋਣਾ ਚਾਹੀਦਾ ਰੰਗ ਬਰੰਗਾ। ਇਹਦੇ ਨਾਲ ਕੀ ਹੁੰਦਾ ਏ, ਤੁਹਾਡੇ ਜਿਹੜੇ ਭੁੱਖ ਲੱਗਣ ਦੇ ਰਿਸੈਪਟਰ ਆ, ਸਲਾਦ ਉਹਨਾਂ ਨੂੰ ਸਪਰੈਸ ਕਰ ਦਿੰਦਾ ਏ। ਸੋ ਤੁਹਾਨੂੰ ਭੁੱਖ ਵਾਰ-ਵਾਰ ਨਹੀਂ ਲੱਗਦੀ, ਇਹ ਪਰੇਸ਼ਾਨੀ ਤੁਹਾਡੀ ਠੀਕ ਹੁੰਦੀ ਆ। ਸੋ ਰੰਗ ਬਰੰਗਾ ਸਲਾਦ ਜ਼ਰੂਰ ਖਾਓ, ਇਹਦੇ ਨਾਲ ਵੀ ਤੁਹਾਨੂੰ sugar ਨੂੰ ਆਪਦੀ ਨਾਲ ਫਾਈਟ ਕਰਨ 'ਚ ਬਹੁਤ ਸਹਾਇਤਾ ਮਿਲੂਗੀ। ਸੋ ਸਾਥੀਓ, ਇਹ ਜਿਹੜੀ ਜਾਣਕਾਰੀ ਦਿੱਤੀ ਹੈ, ਇਹਨੂੰ ਵੱਧ ਤੋਂ ਵੱਧ ਅੱਗੇ ਭੈਣ ਭਰਾਵਾਂ 'ਚ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਫਾਇਦਾ ਹੋਵੇ, ਲਾਭ ਹੋਵੇ। ਤੇ ਇੱਕ ਜਿਹੜਾ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀ ਵੀ ਆਪਣਾ ਜਿਹੜਾ ਗੀਤ ਆਗਾਜ਼, ਉਹ 20 ਨਵੰਬਰ ਨੂੰ ਰਿਲੀਜ਼ ਹੋ ਜਾਊਗਾ ਸਵੇਰੇ 10 ਵਜੇ। ਸੋ ਸਾਰੇ ਜ਼ਰੂਰ ਸਪੋਰਟ ਕਰਿਓ, ਇਹ ਗਾਣੇ ਨੂੰ ਸਰਚ ਕਰਕੇ ਜ਼ਰੂਰ ਵੇਖਿਓ, ਤੁਹਾਨੂੰ ਜ਼ਰੂਰ ਪਸੰਦ ਆਊਗਾ। ਇੱਕ ਇਮਾਨਦਾਰ ਬੰਦੇ ਦੀ ਇਹ 'ਚ ਕਹਾਣੀ ਦਿਖਾਈ ਆ, ਕਿਵੇਂ ਰਿਸ਼ਵਤਖੋਰ ਤੇ ਜਿਹੜੇ ਠੱਗ ਲੋਕ ਆ, ਉਹ ਇਮਾਨਦਾਰ ਬੰਦਿਆਂ ਨੂੰ ਕਿਵੇਂ ਤੰਗ ਪਰੇਸ਼ਾਨ ਕਰਦੇ ਆ, ਇਸ ਗਾਣੇ 'ਚ ਬਾਖੂਬੀ ਦਿਖਾਇਆ। ਸੋ ਇਹ ਵੀਡੀਓ ਨੂੰ ਸ਼ੇਅਰ ਕਰਿਓ ਅੱਗੇ ਵੱਧ ਤੋਂ ਵੱਧ। ਸੋ ਇਜਾਜ਼ਤ ਦਿਓ ਸਾਥੀਓ, ਧੰਨਵਾਦ।